Practice time, army boys. Practice time, army boys. Goldy coach ਸਾਹਿਬ ਮੁੰਡਿਆਂ ਨੂੰ ਟ੍ਰੇਨਿੰਗ ਦਿੰਦੇ ਹੋਏ, ਸਮਝਾਉਂਦੇ ਹੋਏ। ਸਟਾਰਟ ਹੋ ਚੁੱਕੀ ਹੈ ਜੀ ਦੁਬਾਰੇ ਪ੍ਰੈਕਟਿਸ ਫੇਰ। ਬਹੁਤ ਹੀ ਵਧੀਆ ਪ੍ਰੈਕਟਿਸ ਕਰਦੇ ਹੋਏ ਮੁੰਡੇ, ਆਰਮੀ ਬॉयਜ਼। ਇਹ ਜੀ ਆਪਣੇ ਵਾਲਾ ਪੀਰ ਬਾਬਾ ਜੀ ਉੱਤੇ ਪੈ ਜਾਂਦੇ ਨੇ ਰੋਡ ਤੇ, ਜੋ ਪੁਲ ਬਣਿਆ ਹੋਇਆ, ਉੱਥੇ ਪ੍ਰੈਕਟਿਸ ਚੱਲਦੀ ਹੋਈ। ਸ਼ਾਬਾਸ਼ ਸ਼ਾਬਾਸ਼, ਬਹੁਤ ਹੀ ਵਧੀਆ ਪ੍ਰੈਕਟਿਸ ਕਰਦੇ ਹੋਏ ਮੁੰਡੇ, ਆਰਮੀ ਲਵਰ ਬॉयਜ਼। ਤੁਸੀਂ ਦੇਖ ਸਕਦੇ ਹੋ।
ਰਿਲੈਕਸ ਹੋ ਚੁੱਕੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। Army boy Patiala my YouTube channel ਹੈਗਾ ਜੀ, ਉਹਦੇ ਤੁਸੀਂ ਸਾਰੀਆਂ ਪ੍ਰੈਕਟਿਸ ਦੀਆਂ ਵੀਡੀਓਜ਼ ਵਗੈਰਾ ਦੇਖ ਸਕਦੇ ਹੋ ਜੀ। ਰਨਿੰਗ ਦੀਆਂ, ਪ੍ਰੈਕਟਿਸ ਦੀਆਂ, ਐਕਸਰਸਾਈਜ਼ ਦੀਆਂ ਸਾਰੀਆਂ ਦੇਖ ਸਕਦੇ ਹੋ ਜੀ। Thank you very much, thanks for watching.